ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਤੇ ਅਗਲਾ ਰਹਿਮੋ ਕਰਮ ਦੇਖੋ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ। ਲੋਕ ਸਿਰਫ ਐਲਾਨ ਕਰਦੇ ਨੇ, ਐਲਾਨ ਤੇ ਬੜੇ ਬੜੇ ਵੱਡੇ ਹੁੰਦੇ ਨੇ, ਆਪਾਂ ਹੁੰਦੇ ਕਿਹੜਾ ਦੇਖੇ ਨਹੀਂ, ਸਰਕਾਰਾਂ ਦੇ, ਗੈਰ ਸਰਕਾਰਾਂ ਦੇ, ਹੋਰ ਸੰਗਠਨਾਂ ਦੇ, ਸੰਸਥਾਵਾਂ ਦੇ, ਲਾਗੂ ਕੌਣ ਕਰਦਾ ਹੈ? ਇਸੇ ਕਰਕੇ ਆਰੀਆ ਦੌਲਤ ਰਾਏ ਜੀ ਨੂੰ ਕਹਿਣਾ ਪਿਆ, अब तक ये तो देखा था कि कातिल मकतूल के पास जाए, पहली बार देखा है कि मकतूल कातिल के पास आए। ऐसा करके ਗੁਰੂ ਤੇਗ ਬਹਾਦਰ ਜੀ ਨੇ ਉਲਟੀ ਗੰਗਾ ਬਹਾ ਦੀ। ਉਹ ਪਹਿਲਾਂ ਲਿਖਦੇ, ਉਲਟੀ ਗੰਗਾ ਦਾ ਅਰਥ ਜੇ ਦੇਖਣਾ ਤੇ ਗੁਰੂ ਤੇਗ ਬਹਾਦਰ ਜੀ ਦੇ ਕੋਲੋਂ ਦੇਖੋ। ਸਿਰਫ ਸਿਰਫ ਐਲਾਨਨਾਮਾ ਨਹੀਂ, ਉਹਦੀ ਵਿਵਹਾਰਕ ਵਰਤੋਂ। ਖੁਦ ਆਪ ਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਚੱਲਦੇ ਨੇ ਉਸ ਐਲਾਨਨਾਮੇ ਨੂੰ ਪੂਰਿਆਂ ਕਰਨ ਦੇ ਲਈ, ਉਸ ਐਲਾਨਨਾਮੇ ਨੂੰ ਸਿਰੇ ਚਾੜਨ ਦੇ ਲਈ। ਤੂੰ ਆਪਣੇ ਐਲਾਨ ਕਰਦਾ ਏ, ਇੰਨੇ ਜੰਜੂ ਲਾਹੋਗੇ ਤੇ ਫਿਰ ਰਾਤ ਦੀ ਰੋਟੀ ਖਾਵਾਂਗੇ, ਤੂੰ ਕਰੀ ਚੱਲ ਭਾਈ। ਸਾਡਾ ਐਲਾਨ ਇਹ ਹੈ, ਤੂੰ ਕਹਿੰਦਾ ਤਿਲਕ ਜੰਜੂ ਰਹਿਣ ਨਹੀਂ ਦੇਣਾ, ਤੇ ਪਾਤਸ਼ਾਹ ਕਹਿੰਦੇ ਤਿਲਕ ਜੰਜੂ ਲਹਿਣ ਨਹੀਂ ਦੇਣਾ। ਆਹ ਗੱਲ ਗੁਰੂ ਪਾਤਸ਼ਾਹ ਜੀ ਜਦੋਂ ਠੋਕ ਕੇ ਕਹਿੰਦੇ ਨੇ, ਕੰਨ ਹੋ ਗਏ ਉਸ ਬੰਦੇ ਨੂੰ ਵੀ। ਅੱਜ ਤੱਕ ਭਾਰਤੀ ਧਰਤੀ ਤੇ ਜੋ ਜੀ ਆਇਆ ਮਾਨਾਈਆਂ ਕੀਤੀਆਂ ਸੀ, ਪਰ ਸਾਡੇ ਬਾਬੇ ਕਿਆਂ ਦੀ ਲਗਾਮ ਖਿੱਚ ਕੇ ਉਹਨੂੰ ਬਾਬਰ ਨਹੀਂ ਤੂੰ ਜਾਬਰ ਕਹਿਣ ਵਾਲਿਆਂ ਦਾ ਅੰਸ਼ ਵੰਸ਼ ਗੁਰੂ ਤੇਗ ਬਹਾਦਰ ਅੱਜ ਖੁਦ ਸਾਡੇ ਵੱਲ ਨੂੰ ਚੱਲ ਪਏ ਨੇ। ਭਾਜੜਾਂ ਨਹੀਂ ਪੈ ਜਾਂਦੀਆਂ? ਛੋਟੀ ਮੋਟੀ ਗੱਲ ਨਹੀਂ ਸੀ। ਕੰਬਦਾ ਔਰੰਗਜ਼ੇਬ ਆਪਣੇ ਅੰਤਲੇ ਵਰਿਆਂ 'ਚ। ਹੁਣੇ ਵੀਰ ਜੀ ਨੇ ਬਾਲ, ਜਵਾਨੀ ਔਰ ਬਿਰਧ ਹੋਣ ਦੀ ਗੱਲ ਕੀਤੀ ਹੈ। ਇਹ ਜਵਾਨੀ ਦਾ ਨਸ਼ਾ ਇਹ ਲੈ ਡੁੱਬਦਾ ਬੰਦੇ ਨੂੰ। ਔਰੰਗਜ਼ੇਬ ਉਸ ਵਕਤ ਜਵਾਨੀ ਦੇ ਵਿੱਚ ਸੀ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ, ਸਾਡੇ ਉਸਤਾਦ ਗੁਰੂ ਘਰ ਦੇ ਸੇਵਾਦਾਰ ਗੁਰਪ੍ਰਵਾਸੀ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਦੀ ਉਹ ਕੋਟੇਸ਼ਨ ਉਹ ਬੋਲਦੇ ਹੁੰਦੇ ਸੀ ਅਕਸਰ। ਲੋਕਾਂ ਨੇ ਸਿਰਫ ਲਿਖਿਆ ਦੇਖਿਆ ਹੈ ਕਿ ਹਾਊਸ ਆਫ ਕਾਮਨਸ ਦੇ ਮੁੱਖ ਦੁਆਰਾ ਦਰਵਾਜ਼ੇ ਉੱਤੇ ਲਿਖਿਆ ਹੈ ਕਿ ਮੈਂ ਭਾਵੇਂ ਤੇਰੇ ਮਤ ਨਾਲ ਸਹਿਮਤ ਨਹੀਂ, ਪਰ ਮੈਂ ਕੁਰਬਾਨੀ ਦੇ ਕੇ ਵੀ ਤੈਨੂੰ ਤੇਰੇ ਮਤ ਬਾਰੇ ਬੋਲਣ ਦੀ ਆਜ਼ਾਦੀ ਲੈ ਕੇ ਦੇਵਾਂਗਾ। ਪਰ ਉਹਨਾਂ ਨੇ ਤੇ ਕੁਝ ਵਰ੍ਹੇ ਪਹਿਲਾਂ ਲਿਖਿਆ ਹੋਵੇਗਾ, ਕੁਝ ਸਦੀਆਂ ਪਹਿਲਾਂ ਲਿਖਿਆ ਹੋਵੇਗਾ। ਗੁਰੂ ਤੇਗ ਬਹਾਦਰ ਜੀ ਨੇ ਸਿਰਫ ਐਲਾਨ ਨਹੀਂ ਕੀਤਾ, ਕਿਤੇ ਲਿਖ ਕੇ ਨਹੀਂ ਦਿੱਤਾ, ਦਿਲ ਨੂੰ ਧਰਵਾਸਾ ਨਹੀਂ ਦਿੱਤਾ, ਵਾਪਸ ਜਵਾਬ ਹੀ ਨਹੀਂ ਭੇਜਿਆ। ਮਤ ਦੇ ਆਪਣੇ ਮਤ ਦੀ ਗੱਲ ਬੋਲਣ ਦਾ ਅਧਿਕਾਰ ਲੈ ਕੇ ਦੇਣ ਦੇ ਲਈ ਗੁਰੂ ਸਾਹਿਬ ਜੀ ਨੇ ਆਪਣੇ ਕਦਮਾਂ ਦੀ ਸੁਰਤਾਲ ਤੇਜ਼ ਕਰ ਦਿੱਤੀ। ਖੁਦ ਦਿੱਲੀ ਵੱਲ ਨੂੰ ਜਾਂਦੇ ਨੇ। ਇਸੇ ਕਰਕੇ ਕਹਿਣਾ ਪਿਆ ਕਿ ਉਲਟੀ ਗੰਗਾ ਵਹਾਤੀ।